ਮਾਨ ਸਭ ਤੁਸੀਂ ਹਜੇ ਗੋਹੀ ਸਿੱਟੀ ਜਾਂਦੇ ਹੋ ਉਹ ਭਾਵਾਨੇ ਉਹ ਵਸੜਤਾ ਹੋਂ ਤਾਂ ਇੱਕ ਬੱਠਾ ਲਗਿਆ ਬੇਮੰਤਾ ਵਾਲੀ ਭੁੱਖ ਲੱਗੀ ਆ ਚੱਲੀ ਨਹੀਂ ਆਂਦੀ ਮੈਂ ਤੁਸੀਂ ਹੋਂ ਤਾਂ ਜਵੇਂ ਟੱਕਾ ਦੋਨਾ ਨਹੀਂ ਕਰਦੇ ਉਧਰ ਹੋ ਦੇਖੋ ਸੁੱਖਾ ਵੀਰ ਜੀ ਓਏ ਉਹਨੇ ਕੀ ਕਰਤਾ ਉਹ ਤਾਂ ਤੜਕੇ ਦਾ ਗੋਹਾ ਗੂੜਾ ਸੱਟ ਕੇ ਸੈਂ ਮਣੂ ਰੋਟੀਆਂ ਪਕਾ ਕੇ ਕੱਪੜੇ ਧੋ ਕੇ ਕਲੋਂ ਦਾ ਕੁੱਠ ਤੇ ਸੁੱਕਣ ਵੀ ਪਾ ਗਿਆ ਹਾਏ ਓਏ ਓ ਭਗਵਾਨੇ ਤੂੰ ਤਾਂ ਮੇਰੇ ਹਮੇਸ਼ਾ ਬੁਰਾਈ ਹੀ ਕਰਦੀ ਰਹਿਨੀ ਆ ਓਏ ਕਦੇ ਤੂੰ ਮੇਰੇ ਨਾਲ ਸੇਫਤਾ ਹੀ ਕਰਦਾ ਕਰ ਮਜ਼ਾ ਕੰਮ ਦੋਗਣਾਣੀ ਚੋਗਣਾ ਕਰਾਂ ਬੇ ਬੁਰਾਈਆਂ ਹੈਗੀਆਂ ਫੇਰੀ ਕਰਦੀਆਂ ਮੇਰਾ ਕੀ ਜੀ ਕਰਦਾ ਓ ਭਗਵਾਨੇ ਓ ਜਿਹੜੀ ਕੋਲੇ ਚੀਜ਼ ਹੁੰਦੀ ਆ ਉਹ ਹਮੇਸ਼ਾ ਮਾੜੀ ਦਿਖਦੀ ਆ ਜਦੋਂ ਕੋਲੋਂ ਖੋ ਜਾਂਦੀ ਆ ਉਦੋਂ ਉਹਦੀ ਜਿਆਦਾ ਹੁੰਦੀ ਆ ਇਹਦਾ ਦੂਜੇ ਥਾਲੀ ਚ ਲੱਡੂ ਵੱਡਾ ਦਿਖਦਾ ਰਹਿੰਦਾ ਵੇ ਵੱਡਾ ਹੁੰਦਾ ਫੇਰ ਹੀ ਦਿਖਦਾਗਾ ਮਲੇ ਮੇਰੀ ਛੱਡ ਤੁਸੀਂ ਵੀ ਕਦੇ ਕਦੇ ਸਿੰਮੋ ਦੀਦੀਆਂ ਤ੍ਰਿਫਾ ਕਰਦੇ ਹੁੰਨੇ ਹੋ ਓਹੋ ਵੇ ਚੱਲ ਛੱਡ ਭਗਵਾਨੇ ਬੱਠਾ ਚਗਾ ਉਹ ਮਦਾ ਲੇਟ ਹੋਈ ਜਾਣਾ ਕੰਮ ਤੇ ਵੀ ਜਾਣਾ